ਠੀਕ ਹੈ ਜੀ, ਲਓ ਜੀ।
ਠੰਡੀ ਸੀਲ ਪੂਰੀ ਆ।
ਠੀਕ ਆ।
ਪਹਿਲੇ ਸੂਏ ਦਾ ਮੰਨ ਲਾ ਪੰਦਰਾਂ ਕੁ ਦਿਨਾਂ ਬਾਅਦ ਕੱਟੀ ਸੀਗੀ।
ਹਾਂਜੀ।
ਇਹਦੀ ਬੱਧਨੀ ਵਾਲੇ ਬਲੀ ਦੀ।
ਅੱਛਾ।
ਇਹਦੇ ਸੱਪ ਲੜ ਕੇ ਇੱਥੇ ਮਰ ਗਈ ਸ਼ਾਇਦ, ਤੈਨੂੰ ਪਤਾ ਬਾਹਰੋਂ ਖੇਤਾਂ ਖੁੱਤਾਂ ਚੋਂ ਆ ਜਾਂਦੇ ਆ।
ਠੀਕ ਆ।
ਥਾਪੀ ਤੇ ਮਿਲਦੀ ਰਹੀ ਹੈਗੀ, ਟੀਕਾ ਟੂਕਾ ਕੋਈ ਲਾਉਣ ਦੀ ਲੋੜ ਨਹੀਂ।
ਠੀਕ ਆ, ਛੱਡਣੀ ਪੈਂਦੀ ਆ।
ਛੱਡਣੀ ਪੈਂਦੀ ਆ ਦੁੱਧੋਂ ਵੀ ਹੁਣ ਮੰਨ ਲਾ ਇਹ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਘਰ ਖੇਤਾਂ 'ਚ ਆ। ਬਾਈ ਕੋਲ ਝੋਟੀ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਡਿਟੇਲ ਟਾਈਟਲ ਵਿੱਚ ਲਿਖਿਆ ਜਾਊਗਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰੇ ਆਪਣਾ?
ਝਰਮਲ ਸਿੰਘ ਜੀ।
ਪਿੰਡ?
ਪਿੰਡ ਭਦੌੜ, ਕੋਠੇ ਖਿਆਉਣ ਸਿੰਘ ਵਾਲੇ।
ਠੀਕ ਹੈ ਜੀ। ਤੇ ਆਪਣੀ ਮੱਝ ਦੀ ਦੱਸੋ ਜੀ ਜਾਣਕਾਰੀ। ਝੋਟੀ ਦੀ।
ਇਹ ਬਈ ਦੂਜੇ ਸੂਏ ਸੂੰਦੀ ਆ।
ਹਾਂਜੀ।
ਘਰ ਦੀ ਝੋਟੀ ਆ ਆਪਣੀ।
ਠੀਕ ਆ।
ਚਾਰ ਦੰਦ ਆਏ, ਚਾਰ ਦੰਦ ਨੇ ਬਰੋਬਰ ਨਹੀਂ ਕਰੇ।
ਠੀਕ ਆ।
ਚੌਕ ਦੇ ਚੱਕੇ ਵੇ ਆ।
ਠੀਕ ਆ। ਉਹ ਪਤਾ ਕਿਹੜੇ ਦੀ ਆ ਇਹ?
ਇਹ ਬਈ ਆਪ ਨਹੀਂ ਪਤਾ, ਇਹਦੇ ਮਹਾਵੀਰ ਦਾ ਟੀਕਾ ਲੱਗਿਆ ਵਾ, ਇਹ ਹੈ ਤਾਂ ਆਪਣੇ ਘਰ ਦੂਈ ਆ।
ਅੱਛਾ।
ਤੇ ਉਦੋਂ ਇੰਨੀ ਗੌਰ ਜੀ ਨਹੀਂ ਸੀ ਕਰਦੇ।
ਠੀਕ ਆ।
ਹਾਂ।
ਲੋ ਭਰਾ ਚੈੱਕ ਕਰ ਸਕਦੇ ਹੋ, ਥਣ ਚੈੱਕ ਕਰ ਸਕਦੇ ਹੋ।
ਠੰਡੀ ਸੀਲ ਪੂਰੀ ਆ ਬਾਈ।
ਠੀਕ ਆ। ਕੀ ਗੱਲਬਾਤ ਆ, ਕਿੰਨੇ ਕ ਟਾਈਮ ਵਾਲੇ ਬਾਕੀ ਇਹਦਾ?
ਇਹਦੇ ਬਾਈ ਤਰੀਕ ਨੂੰ ਦਿਨ ਪੂਰੀ ਆ ਬਾਈ।
ਆ ਬਾਈ ਨੂੰ ਅੱਜ ਹੋ ਗਈ ਚੌਦਾਂ ਪੰਦਰਾਂ ਹੋ ਗਈ ਨਾ।
ਹਾਂ, ਚੌ ਪੰਦਰਾਂ ਹੋ ਗਈ ਅੱਜ ਤੇ ਬਾ ਉੱਤੋਂ ਦੀ ਵੀ ਲੈ ਜੂ ਪੰਜ ਚਾਰ ਕੁ ਦਿਨ ਮੈਨੂੰ ਲੱਗਦਾ।
ਠੀਕ ਆ। ਠੀਕ ਆ। ਤੇ ਰੇਟ ਰੂਟ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ ਬਾਈ।
ਰੇਟ ਫੋਨ ਤੇ। ਠੀਕ ਆ, ਤੋਰ ਦੋ ਜੀ।
ਹਾਂ
ਲੋ ਭਰਾ ਚੈੱਕ ਕਰ ਸਕਦੇ ਹੋ, ਬਾਈ ਤਰੀਕ ਨੂੰ ਦਿਨ ਪੂਰੇ, ਅੱਜ ਪੰਦਰਾਂ ਹੋ ਗਈ, ਸੱਤ ਅੱਠ ਦਿਨ ਮੰਨ ਕੇ ਚੱਲੋ। ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਇੱਕ ਦੋ ਦਿਨ ਉੱਪਰ ਦੀ ਵੀ ਲੈ ਸਕਦੀ ਹੈ ਨਾ। ਬਾਈ ਲਿਖੇ ਹੋਏ ਤਰੀਕ ਆਪਣੀਆਂ?
ਹਾਂ ਬਾਈ, ਤਰੀਕ ਲਿਖੀ ਵੀ ਆ।
ਠੀਕ ਆ, ਓਕੇ। ਲਓ ਜੀ ਚੈੱਕ ਕਰੋ, ਚੰਗੀ ਪਲੀ ਪਲੋਸੀ ਆ, ਪੈਠ ਪੂੜਾ ਸਨੱਖ ਪੂਣਾ। ਠੀਕ ਹੈ ਜੀ। ਲਓ ਜੀ,
ਠੰਡੀ ਸੀਲ ਪੂਰੀ ਆ।
ਠੀਕ ਆ।
ਪਹਿਲੇ ਸੂਏ ਦਾ ਮੰਨ ਲਾ ਪੰਦਰਾਂ ਕੁ ਦਿਨਾਂ ਬਾਅਦ ਕੱਟੀ ਸੀਗੀ।
ਹਾਂਜੀ।
ਇਹਦੀ ਬੱਧਨੀ ਵਾਲੇ ਬਲੀ ਦੀ।
ਅੱਛਾ।
ਇਹਦੇ ਸੱਪ ਲੜ ਕੇ ਇੱਥੇ ਮਰ ਗਈ ਸ਼ਾਇਦ, ਤੈਨੂੰ ਪਤਾ ਬਾਹਰੋਂ ਖੇਤਾਂ ਖੁੱਤਾਂ ਚੋਂ ਆ ਜਾਂਦੇ ਆ।
ਠੀਕ ਆ।
ਥਾਪੀ ਤੇ ਮਿਲਦੀ ਰਹੀ ਹੈਗੀ, ਟੀਕਾ ਟੂਕਾ ਕੋਈ ਲਾਉਣ ਦੀ ਲੋੜ ਨਹੀਂ।
ਠੀਕ ਆ, ਛੱਡਣੀ ਪੈਂਦੀ ਆ।
ਛੱਡਣੀ ਪੈਂਦੀ ਆ ਦੁੱਧੋਂ ਵੀ ਹੁਣ ਮੰਨ ਲਾ ਇਹ।
ਹਾਂਜੀ।
ਅਸੀਂ ਤਿੰਨ ਮਹੀਨੇ ਪਹਿਲਾਂ ਇਹ ਇੱਕ ਡੰਗ ਪਈ ਸੀ, ਵੀਹ ਦਿਨ ਅਸੀਂ ਇੱਕ ਡੰਗ ਚੋਈ ਗਏ, ਫਿਰ ਵੀ ਛੱਡੀ ਹੈ।
ਹਾਂਜੀ। ਅੱਛਾ ਜੀ। ਆਹੋ ਵੀ ਛੱਡ ਦਿੰਦਾ ਬੰਦਾ ਅੱਜ ਕੱਲ੍ਹ ਹਨਾ।
ਪੂਰੀ ਠੰਡੀ ਸੀਲਾ, ਦੰਦਾਂ ਨਹੀਂ ਤਸੱਲੀ ਕਰਨੀ ਆ ਵੀ ਕਰ ਲਓ।
ਇਹ ਵੀ ਕਰਾ ਦੇ।
ਖੜ ਜਾ।
ਲਓ ਜੀ।
ਆ ਦੇਖ, ਬਰੋਬਰ ਕਰੇ ਨਹੀਂ ਹਜੇ ਚਾਰ ਦਿਨ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕੱਦ ਬੈੱਡ ਬਾਈ ਦੇ ਅੰਦਾਜ਼ਾ ਲਾ ਦਿਓ ਬਾਈ ਦੇ।
ਕੱਦ ਕਾਠ ਪੂਰੀ ਆ, ਲੇਵਾ ਦਿਖਾ ਦੇ ਬਈ ਮਗਰੋਂ ਆ ਕੇ।
ਠੀਕ ਆ, ਠੀਕ ਆ। ਹਾਲੇ ਲਾਉਣ ਲੱਗੀ ਕਰਮਾਂ ਵਾਲੀ।
ਹਾਂ, ਜੇ ਸਟਾਰਟ ਹੀ ਹੋਈ ਆ।
ਠੀਕ ਹੈ ਜੀ। ਲਓ ਜੀ, ਪੂਰੀ ਠੰਡੀ ਸੀਰਾ, ਸਿੰਗੀ ਸੁੰਗੀ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.